ਮੈਨੂੰ ਰੋਕਿਆ ਗਿਆ, ਕਹਿੰਦੇ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ। ਚੰਡੀਗੜ੍ਹ।
ਕਾਰਨ ਕੋਈ ਪੁੱਛਿਆ ਤੁਸੀਂ?
ਕਾਰਨ ਮੈਂ ਤਾਂ ਹਸਪਤਾਲ ਚੱਲਿਆ, ਕਹਿੰਦੇ ਕਾਰਡ ਦਾ, ਉਹ ਕਾਰਡ ਦਾ ਕੋਈ ਮੇਰੇ ਕੋਲ ਪ੍ਰੂਫ ਹੈ ਨਹੀਂ, ਮੈਂ ਕਿੱਥੇ ਜਾਣਾ। ਬਸ ਇਹ ਸ਼ੱਕ ਦੇ ਅਧਾਰ ਤੇ ਮੈਨੂੰ ਉਤਾਰ ਲਿਆ ਵੀ ਤੁਸੀਂ ਕਿਸਾਨ ਹੈ।
ਹੁਣ ਜਾਣ ਦਿੱਤਾ ਜਾ ਰਿਹਾ ਤੁਹਾਨੂੰ?
ਨਹੀਂ ਯਾਰ, ਇਹ ਰੋਕਿਆ ਹੋਇਆ।
ਸਾਨੂੰ ਕਹਿੰਦੇ ਜੀ ਮਤਲਬ ਚੈੱਕ ਕਰਾਉਂਦੇ ਆ, ਤੇ ਮੰਨ ਲਾ ਅਸੀਂ ਤਾਂ ਹਾਈ ਕੋਰਟ ਜਾਣਾ, ਕੇਸ ਚੱਲਦਾ ਸਾਡਾ, ਸਰਤਾਲੀ ਚ ਉਤਰਨਾ ਆ।
ਅੱਛਾ,
ਹਾਂ, ਜੱਟ ਭਾਈ ਆਪਾਂ ਤਾਂ ਕਿਹੜਾ।
ਪਰ ਕੋਰਟ 'ਚ ਤਰੀਕ ਹੈ ਤੁਹਾਡੀ, ਤੁਸੀਂ ਉੱਥੇ ਤਾਂ ਗੈਰ ਹਾਜ਼ਰੀ ਵੀ ਲੱਗ ਜਾਣੀ ਤੁਹਾਡੀ।
ਹੁਣ ਕਿਆ ਕਰੀਏ ਜੀ?
ਪੁਲਿਸ ਹੈ ਇਨਵੈਸਟੀਗੇਸ਼ਨ ਵੀ ਕਰ ਰਹੀ ਹੈ ਬਕਾਇਦਾ। ਹਰ ਕਿਸੇ ਨੂੰ ਜਿਸ ਦੇ ਉੱਤੇ ਪਗੜੀ ਬੰਨੀ ਹੋਈ ਹੈ ਜਾਂ ਜਿਸ ਤੋਂ ਸ਼ੱਕ ਜਤਾਇਆ ਜਾ ਰਿਹਾ, ਉਸ ਨੂੰ ਰੋਕਿਆ ਜਾ ਰਿਹਾ, ਉਹਦਾ I card ਵਗੈਰਾ ਚੈੱਕ ਕੀਤਾ ਗਿਆ ਜਾ ਰਿਹਾ। ਜਿਹੜੀਆਂ ਬੱਸਾਂ ਉਹਦੇ ਵਿੱਚ ਵੀ ਤਲਾਸ਼ੀ ਲਈ ਗਈ। ਦੇਖ ਰਹੇ ਹੋ Rozana Spokesman. ਇਸ ਟਾਈਮ ਅਸੀਂ ਖੜੇ ਆ ਮੋਹਾਲੀ ਦੇ ਵਿੱਚ, ਜਿੱਥੇ ਕਿਸਾਨਾਂ ਨੇ ਅੱਜ ਸੈਕਟਰ ਪੱਚੀ ਚੰਡੀਗੜ੍ਹ ਵਿੱਚ ਧਰਨਾ ਲਾਉਣਾ ਸੀ, ਬਕਾਇਦਾ ਕਾਲ ਕੀਤੀ ਗਈ ਸੀ। ਕੁਛ ਨੂੰ ਤਾਂ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਜਿਹੜਾ ਕਿ ਇਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਔਰ ਕੁਝ ਜਿਹੜੇ ਆ ਰਹੇ ਸੀ ਉਹਨਾਂ ਨੂੰ ਫਿਲਹਾਲ ਜਿਹੜਾ ਥਾਣਿਆਂ ਦੇ ਵਿੱਚ ਬਿਠਾ ਲਿਆ ਗਿਆ। ਦੱਸਦੇ ਕਿ ਅੱਜ ਇਹਨਾਂ ਦੀ ਕਿਸਾਨਾਂ ਦੇ ਵੱਲੋਂ ਅੱਜ ਰੈਲੀ ਕੀਤੀ ਜਾਣੀ ਸੀਗੀ ਸੈਕਟਰ ਚੰਡੀਗੜ੍ਹ ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਹੀ ਜਿਹੜਾ ਇਹਨਾਂ ਕਿਸਾਨਾਂ ਨੂੰ ਰੋਕ ਲਿਆ ਗਿਆ। ਬਕਾਇਦਾ ਜਿਹੜੇ ਰਾਤ ਨੂੰ ਵੀ ਆਉਣ ਲੱਗੇ ਸੀ ਟਰਾਲੀਆਂ ਦੇ ਉੱਪਰ, ਉਹਨਾਂ ਨੂੰ ਉੱਥੇ ਬਕਾਇਦਾ ਜਿਹੜਾ ਟੋਲ ਪਲਾਜ਼ਾ ਉੱਥੇ ਰੋਕ ਲਿਆ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਕਿੱਦਾਂ ਚੱਪੇ ਚੱਪੇ ਤੇ ਜਿਹੜੀ ਪੁਲਿਸ ਹੈ ਇਨਵੈਸਟੀਗੇਸ਼ਨ ਵੀ ਕਰ ਰਹੀ ਹੈ ਬਕਾਇਦਾ। ਹਰ ਕਿਸੇ ਨੂੰ ਜਿਸ ਦੇ ਉੱਤੇ ਪਗੜੀ ਬੰਨੀ ਹੋਈ ਹੈ ਜਾਂ ਜਿਸ ਤੋਂ ਸ਼ੱਕ ਜਤਾਇਆ ਜਾ ਰਿਹਾ, ਉਸ ਨੂੰ ਰੋਕਿਆ ਜਾ ਰਿਹਾ, ਉਹਦਾ I card ਵਗੈਰਾ ਚੈੱਕ ਕੀਤਾ ਗਿਆ ਜਾ ਰਿਹਾ। ਜਿਹੜੀਆਂ ਬੱਸਾਂ ਉਹਦੇ ਵਿੱਚ ਵੀ ਤਲਾਸ਼ੀ ਲਈ ਗਈ। ਕੀ ਨਾਮ ਕੀ ਹੈ ਤੁਹਾਡਾ?
ਲਖਵੀਰ ਸਿੰਘ।
ਕਿੱਥੋਂ ਆਏ ਹੋ?
ਮੋਰਿੰਡੇ ਤੋਂ ਆਇਆ।
ਅੱਛਾ, ਕਿਵੇਂ ਤੁਹਾਨੂੰ ਰੋਕਿਆ ਕਿਵੇਂ ਗਿਆ?
ਮੈਨੂੰ ਰੋਕਿਆ ਗਿਆ, ਕਹਿੰਦੇ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ। ਚੰਡੀਗੜ੍ਹ।
ਕਾਰਨ ਕੋਈ ਪੁੱਛਿਆ ਤੁਸੀਂ?
ਕਾਰਨ ਮੈਂ ਤਾਂ ਹਸਪਤਾਲ ਚੱਲਿਆ, ਕਹਿੰਦੇ ਕਾਰਡ ਦਾ, ਉਹ ਕਾਰਡ ਦਾ ਕੋਈ ਮੇਰੇ ਕੋਲ ਪ੍ਰੂਫ ਹੈ ਨਹੀਂ, ਮੈਂ ਕਿੱਥੇ ਜਾਣਾ।
ਅੱਛਾ ਜੀ,
ਬਸ ਇਹ ਸ਼ੱਕ ਦੇ ਅਧਾਰ ਤੇ ਮੈਨੂੰ ਉਤਾਰ ਲਿਆ ਵੀ ਤੁਸੀਂ ਕਿਸਾਨ ਹੈ।
ਹੁਣ ਜਾਣ ਦਿੱਤਾ ਜਾ ਰਿਹਾ ਤੁਹਾਨੂੰ?
ਨਹੀਂ ਯਾਰ, ਇਹ ਰੋਕਿਆ ਹੋਇਆ।
ਰੋਕਿਆ ਹੋਇਆ, ਬਿਲਕੁਲ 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 ਰੋਕਿਆ ਹੋਇਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿਸ ਤਰ੍ਹਾਂ ਜਿਹੜੀ ਪੁਲਿਸ ਹੈ ਚੱਪੇ ਚੱਪੇ ਦੇ ਹੈ ਬਕਾਇਦਾ। ਜਿਹੜੀ ਬੱਸਾਂ ਜਿਹੜਾ ਕਿ ਚਾਹੇ ਹਰਿਆਣਾ ਤੋਂ ਆਉਣ ਵਾਲੀ ਹੈ, ਚਾਹੇ ਹਿਮਾਚਲ ਤੋਂ ਆਉਣ ਵਾਲੀ ਹੈ, ਉਹਨਾਂ ਨੂੰ ਬਕਾਇਦਾ ਰੋਕਿਆ ਜਾ ਰਿਹਾ। ਉਹਨਾਂ ਤੋਂ ਜਿਹੜੇ ਅੰਦਰ ਕੋਈ ਸ਼ੱਕੀ ਜਤਾਏ ਜਾ ਰਿਹਾ, ਉਹਨਾਂ ਤੋਂ ਹਜੇ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਉਹ ਕੌਣ, ਕਿੱਥੋਂ ਆਇਆ। ਬਕਾਇਦਾ ਉਹਦਾ ਨਾਮ ਨੋਟ ਕੀਤਾ ਜਾਂਦਾ। ਅਗਰ ਕੋਈ ਕਹਿੰਦਾ ਮੈਂ ਸਰਕਾਰ ਹਸਪਤਾਲ ਜਾਣਾ ਹੈ, ਉਹਨੂੰ ਪੁੱਛਿਆ ਜਾਂਦਾ ਵੀ ਸਾਡੀ ਕਿਸੇ ਨਾਲ ਗੱਲਬਾਤ ਕਰਾ, ਤੇ ਜਾਂ ਕੋਈ ਕਹਿੰਦਾ ਜੀ ਮੈਂ ਕੋਰਟ ਜਾਣਾ, ਉਹਨੂੰ ਕਹਿੰਦੇ ਗੱਲਬਾਤ ਕਰਾ, ਤੇ ਉਸ ਤੋਂ ਬਾਅਦ ਹੀ ਉਹਨੂੰ ਰੋਕਿਆ ਜਾ ਰਿਹਾ। ਦੱਸਦੀਏ ਕਿ ਜਿਹੜੇ ਖਾਸ ਕਰ ਜਿਹੜੇ ਸ਼ੱਕ ਜਤਾਇਆ ਜਾ ਰਿਹਾ ਜਿਨ੍ਹਾਂ ਦੇ ਉੱਪਰ, ਉਹਨਾਂ ਨੂੰ ਰੋਕਿਆ ਜਾ ਰਿਹਾ। ਸਾਡੇ ਨਾਲ ਹੋਰ ਵੀ ਕਈ ਗੱਲਬਾਤ ਕਰਾਣੇ ਉਹਨਾਂ ਨਾਲ ਵੀ ਉਹ ਕਿੱਥੇ ਰੋਕਿਆ ਜਾ ਰਿਹਾ ਉਹਨਾਂ ਨੂੰ। ਕੀ ਨਾਮ ਕੀ ਹੈ ਤੁਹਾਡਾ ਜੀ?
ਹਾਂਜੀ, ਬਹਾਦਰ।
ਕੀ ਨਾਮ ਕੀ ਤੁਹਾਡਾ?
ਬਹਾਦਰ।
ਤੁਹਾਨੂੰ ਕਿਵੇਂ ਰੋਕਿਆ ਗਿਆ?
ਸਾਨੂੰ ਕਹਿੰਦੇ ਜੀ ਮਤਲਬ ਚੈੱਕ ਕਰਾਉਂਦੇ ਆ, ਤੇ ਮੰਨ ਲਾ ਅਸੀਂ ਤਾਂ ਹਾਈ ਕੋਰਟ ਜਾਣਾ, ਕੇਸ ਚੱਲਦਾ ਸਾਡਾ, ਸਰਤਾਲੀ ਚ ਉਤਰਨਾ ਆ।
ਅੱਛਾ,
ਹਾਂ, ਜੱਟ ਭਾਈ ਆਪਾਂ ਤਾਂ ਕਿਹੜਾ। ਠੀਕ ਆ।
ਪਰ ਇਹਨਾਂ ਨੂੰ ਲੱਗਿਆ ਹੋਣਾ ਵੀ ਕਿਸਾਨ ਹੈ, ਕਿਉਂਕਿ ਹਰੀ ਪੱਗ ਬੰਨੀ ਹੈ।
ਹਾਂ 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 ਹਾਂ, ਠੀਕ ਹੈ ਜੀ।
ਪਰ ਹੁਣ ਕੀ ਕਹਿ ਰਹੇ ਹੋ ਤੁਹਾਨੂੰ?
ਕਹਿੰਦੇ ਜਾਓ ਜੀ ਜਾਓ।
ਪਰ ਤੁਹਾਨੂੰ ਅਸੀਂ ਦੇਖਦੇ ਪੰਦਰਾਂ ਵੀਹ ਮਿੰਟ ਹੋ ਗਏ ਖੜੇ, ਹੁਣ ਤੁਹਾਨੂੰ ਕੋਈ ਬੱਸ ਚੜਾਈ ਨਹੀਂ ਰਿਹਾ।
ਹੁਣ ਬੱਸ ਨਹੀਂ ਜੀ ਮਿਲਦੀ, ਬੱਚੇ ਨਹੀਂ ਮਿਲਦੀ ਜੀ ਕੋਈ। ਹਾਂ,
ਪਰ ਕੋਰਟ 'ਚ ਤਰੀਕ ਹੈ ਤੁਹਾਡੀ, ਤੁਸੀਂ ਉੱਥੇ ਤਾਂ ਗੈਰ ਹਾਜ਼ਰੀ ਵੀ ਲੱਗ ਜਾਣੀ ਤੁਹਾਡੀ।
ਹੁਣ ਕਿਆ ਕਰੀਏ ਜੀ?
ਹੁਣ ਜਾਣਾ ਤਾਂ ਪੈਣਾ ਹੀ ਆ।
ਆ ਬਿਲਕੁਲ, ਕਹਿੰਦੇ ਜਾਣਾ ਤਾਂ ਪੈਣਾ। ਉਹਨਾਂ ਨੂੰ ਬੱਸਾਂ 'ਚ ਚੜਾਇਆ ਵੀ ਜਾ ਰਿਹਾ ਬਕਾਇਦਾ। ਤੁਸੀਂ ਆਪ ਦੇਖ ਸਕਦੇ ਹੋ, ਚਾਹੇ ਉਹ ਕਿਸੇ ਵੀ ਰੋਡਵੇਜ਼, ਚਾਹੇ ਹਰਿਆਣਾ ਰੋਡਵੇਜ਼ ਦੀ ਹੈ, ਚਾਹੇ ਹਿਮਾਚਲ ਰੋਡਵੇਜ਼ ਦੀ ਬੱਸ ਹੈ, ਬਕਾਇਦਾ ਕੱਲੇ ਕੱਲੇ ਦੀ ਅੰਦਰ ਜਾ ਕੇ ਤਲਾਸ਼ੀ ਲਈ ਜਾ ਰਹੀ ਹੈ। ਚੰਡੀਗੜ੍ਹ ਪੁਲਿਸ ਹੈ ਜਾਂ Punjab ਪੁਲਿਸ ਹੈ, ਬਕਾਇਦਾ ਉਹਦੇ ਅੰਦਰ ਚੜੀ ਜਾ ਰਹੀ ਹੈ। ਉਹਨਾਂ ਨੂੰ ਕੱਲੇ ਕੱਲੇ ਜਿਹੜਾ ਵੀ ਅ, ਦੇਖ ਸਕਦੇ ਹੋ ਤੁਸੀਂ, ਬੱਸ ਦੇ ਵਿੱਚ ਵੀ ਕੱਲੇ ਕੱਲੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਬਕਾਇਦਾ ਕੋਈ ਸ਼ੱਕੀ ਜਤਾਇਆ ਜਾ ਰਿਹਾ ਤਾਂ ਉਸ ਦੇ ਉੱਤੇ ਉਹਨੂੰ ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹਨਾਂ ਨੂੰ ਵੀ ਰੋਕਿਆ ਗਿਆ ਸੀ, ਹੋਰਾਂ ਨੂੰ ਵੀ ਦੇਖ ਸਕਦੇ ਹੋ ਤੁਸੀਂ ਕਿਹਦਾ ਪੁਲਿਸ ਹੈ ਜਿਹੜੀ ਉਹ ਤਲਾਸ਼ੀ ਲੈ ਰਹੀ ਹੈ। ਬਕਾਇਦਾ ਕਿਸੇ ਦੇ ਸ਼ੱਕ ਜਤਾਇਆ ਜਾ ਰਿਹਾ ਤਾਂ ਉਸ ਨੂੰ ਉਤਾਰ ਕੇ ਉਹਦਾ I card ਵਗੈਰਾ ਚੈੱਕ ਕੀਤਾ ਜਾਂਦਾ ਹੈ। ਉਹਨੂੰ ਸਾਰੀ ਗੱਲ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਉਹ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ। ਉਸ ਤੋਂ ਬਾਅਦ ਬੱਸ ਦੇ ਵਿੱਚ ਵੀ ਤੁਸੀਂ ਆਪ ਦੇਖ ਸਕਦੇ ਹੋ ਕਿਸ ਤਰ੍ਹਾਂ ਹਰ ਕੋਈ ਜਗ੍ਹਾ ਜਗ੍ਹਾ ਤਲਾਸ਼ੀ ਚੱਲ ਰਹੀ ਹੈ। ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।